ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਗੱਲ ਕਰਾਂਗੇ ਮੇਰੇ ਸ਼ਹਿਰ ਦੀ ਸ਼ਾਨ ਤੇ ਬਟਾਲੇ ਦੇ ਪ੍ਰਸਿੱਧ ਸ਼ਾਇਰ, ਬਿਰਹੋਂ ਦਾ ਸੁਲਤਾਨ ਜਿਹਨੂੰ ਕਿਹਾ ਜਾਂਦਾ ਜੀ, ਸ਼ਿਵ ਕੁਮਾਰ ਬਟਾਲਵੀ ਦੇ ਬਾਰੇ। ਸ਼ਿਵ ਦੀਆਂ ਰਚਨਾਵਾਂ, ਸ਼ਿਵ ਦੀਆਂ ਕਵਿਤਾਵਾਂ ਲੋਕ ਅੱਜ ਵੀ ਬੜੇ ਚਾਅ ਨਾਲ ਸੁਣਦੇ ਨੇ। ਜਿਸ ਨੂੰ ਇੱਕ ਵਾਰੀ ਉਹਦੀਆਂ ਕਵਿਤਾਵਾਂ ਦਾ ਚਸਕਾ ਪੈ ਗਿਆ, ਉਹ ਬੰਦਾ ਫਿਰ ਸ਼ਿਵ ਦਾ ਹੀ ਹੋ ਕੇ ਰਹਿ ਗਿਆ। ਸਾਡੇ ਸ਼ਹਿਰ ਦੇ ਵਿੱਚ, ਬਟਾਲੇ ਸ਼ਹਿਰ ਦੇ ਵਿੱਚ ਉਹਦੇ ਚਾਹਣ ਵਾਲਿਆਂ ਨੇ ਉਹਦਾ ਇੱਕ ਐਡੀਟੋਰੀਅਮ, ਸ਼ਿਵ ਐਡੀਟੋਰੀਅਮ ਜੀ, ਜਲੰਧਰ ਰੋਡ ਤੇ ਬਣਾਇਆ ਹੋਇਆ, ਜਿੱਥੇ ਕਿ ਹਰ ਸਾਲ ਉਸ ਮਹਾਨ ਕਵੀ ਦੀ ਯਾਦ ਦੇ ਵਿੱਚ ਇੱਕ ਕਵੀ ਸੰਮੇਲਨ ਵੀ ਕਰਵਾਇਆ ਜਾਂਦਾ ਹੈ ਔਰ ਉਹਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਭਰ ਜਵਾਨੀ, ਮਤਲਬ ਸੈਂਤੀ ਸਾਲ ਦੀ ਉਮਰ ਦੇ ਵਿੱਚ ਉਹ ਬੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਕਹਿੰਦੇ ਨੇ ਸ਼ਿਵ ਨੇ ਦੋ ਵਾਰੀ ਪਿਆਰ ਕੀਤਾ ਜੀ, ਪਰ ਦੋਵੇਂ ਵਾਰੀ ਨਾਕਾਮ ਰਿਹਾ। ਦੋਵਾਂ ਚੋਂ ਇੱਕ ਵੀ ਮਿਲ ਜਾਂਦਾ ਤੇ ਸ਼ਾਇਦ ਸ਼ਿਵ ਲੰਮੀ ਉਮਰ ਭੋਗ ਕੇ ਜਾਂਦਾ, ਕਿਉਂਕਿ ਇਹਨਾਂ ਦੋਵਾਂ ਦੇ ਕਰਕੇ ਉਹ ਬੰਦਾ ਫਿਰ ਦਾਰੂ ਪੀਣ ਦੇ ਚੱਕਰ ਦੇ ਵਿੱਚ ਪੈ ਗਿਆ ਔਰ ਆਪਣਾ ਨੁਕਸਾਨ ਕਰਵਾ ਬੈਠਾ। ਸ਼ਿਵ ਕੁਮਾਰ ਦਾ ਜਨਮ ਜੀ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਗੁਰਦਾਸਪੁਰ ਡਿਸਟ੍ਰਿਕਟ ਉਸ ਟਾਈਮ ਤੇ ਪੈਂਦਾ ਸੀਗਾ ਵੰਡ ਤੋਂ ਪਹਿਲਾਂ ਦਾ, ਪਰ ਜੰਮੂ ਦੀ ਸਰਹੱਦ ਦੇ ਨਾਲ ਇੱਕ ਪਿੰਡ ਪੈਂਦਾ ਜੀ ਸ਼ੱਕਰਗੜ੍ਹ ਤਹਿਸੀਲ ਦਾ ਬੜਾ ਪਿੰਡ ਲੋਹਤੀਆਂ ਲੋਹਤੀਆਂ ਉੱਥੇ ਹੋਇਆ। ਔਰ ਪਿੰਡ ਚੋਂ ਹੀ ਇਹਨੇ ਪ੍ਰਾਇਮਰੀ ਸਿੱਖਿਆ ਵੀ ਆਪਣੀ ਉੱਥੋਂ ਹੀ ਬੜਾ ਪਿੰਡ ਤੋਂ ਹੀ ਲਈ ਹੈ ਜੀ। ਪਿਤਾ ਜੀ ਪੰਡਤ ਕ੍ਰਿਸ਼ਨ ਗੋਪਾਲ ਜੀ ਇੱਕ ਪਟਵਾਰੀ ਸੀਗੇ ਔਰ ਮਾਲ ਮਹਿਕਮੇ ਦੇ ਪਟਵਾਰੀ ਸੀਗੇ ਉਹ। ਇਹਨਾਂ ਦੀ ਮਾਂ ਸ਼ਾਂਤੀ ਦੇਵੀ ਜੀ, ਕਹਿੰਦੇ ਨੇ ਕਿ ਉਹਨਾਂ ਦੀ ਆਵਾਜ਼ ਵੀ ਬਹੁਤ ਸੋਹਣੀ ਸੀਗੀ, ਜਿਹੜਾ ਕਿ ਗੁਣ ਸ਼ਿਵ ਕੁਮਾਰ ਨੂੰ ਵੀ ਮਿਲਿਆ ਉਹਨਾਂ ਕੋਲੋਂ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਜਦੋਂ ਹੋਈ ਹੈ, ਸ਼ਿਵ ਦੀ ਉਮਰ ਉਦੋਂ ਗਿਆਰਾਂ ਸਾਲ ਸੀਗੀ ਔਰ ਇਹ ਉਦੋਂ ਫਿਰ ਆਪਣੇ ਪਿੰਡ ਤੋਂ ਉੱਠ ਕੇ ਬਟਾਲੇ ਸ਼ਹਿਰ ਦੇ ਵਿੱਚ ਆ ਜਾਂਦੇ ਨੇ ਔਰ ਇੱਥੇ ਆ ਕੇ ਵੀ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਪਟਵਾਰੀ ਦਾ ਕੰਮ ਹੀ ਕਰਦੇ ਨੇ। ਪਰ ਸ਼ਿਵ ਕਹਿੰਦੇ ਨੇ ਕਿ ਇੱਕ ਸੁਪਨਿਆਂ ਵਾਲਾ ਬੱਚਾ ਸੀਗਾ ਜੀ, ਸੁਪਨਿਆਂ ਵਾਲਾ, ਆਪਣੇ ਸੁਪਨਿਆਂ ਦੇ ਵਿੱਚ ਗਵਾਚੇ ਰਹਿਣਾ, ਘਰੋਂ ਸਾਰਾ ਸਾਰਾ ਦਿਨ ਗਾਇਬ ਰਹਿਣਾ, ਮੰਦਰਾਂ ਦੇ ਵਿੱਚ ਤੁਰੇ ਰਹਿਣਾ ਜਾਂ ਕਿਤੇ ਲਾਗੇ ਮੰਦਰਾਂ ਦੇ ਜਿਹੜੇ ਵੱਡੇ ਵੱਡੇ ਦਰਖਤ ਹੁੰਦੇ, ਬੋਹੜ ਦੇ, ਪਿੱਪਲ ਦੇ, ਉਹਨਾਂ ਥੱਲੇ ਲੰਮੇ ਪਏ ਰਹਿਣਾ। ਕਰਦਿਆਂ ਕਰਾਉਂਦਿਆਂ ਸੰਨ ਉੱਨੀ ਸੌ ਤਰਵੰਜਾ ਦੇ ਵਿੱਚ ਸ਼ਿਵ ਨੇ ਬਟਾਲੇ ਦੇ ਸਾਲਵੇਸ਼ਨ ਆਰਮੀ ਹਾਈ ਸਕੂਲ ਤੋਂ ਆਪਣੀ ਜਿਹੜੀ ਦਸਵੀਂ ਪਾਸ ਕੀਤੀ ਹੈ ਔਰ ਉਹਦੇ ਬਾਅਦ ਉਹ ਚਲੇ ਗਿਆ ਹੈ Baring Union Christian College Batala ਜੀ। ਕੁਛ ਚਿਰ ਉੱਥੇ ਲਾਇਆ, ਉਸ ਤੋਂ ਬਾਅਦ ਨਾਭੇ ਗਿਆ ਹੈ, ਕੁਛ ਚਿਰ ਨਾਭੇ ਪੜ੍ਹਿਆ ਹੈ। ਨਾਭੇ ਪੜ੍ਹਨ ਤੋਂ ਬਾਅਦ ਫਿਰ ਇਹ ਬੈਜਨਾਥ ਜ਼ਿਲ੍ਹਾ ਕਾਂਗੜਾ ਦੇ ਵਿੱਚ ਇੱਕ ਸਕੂਲ ਦੇ ਵਿੱਚ ਓਵਰਸੀਜ਼ ਦਾ ਡਿਪਲੋਮਾ ਜਾਂ ਡਿਗਰੀ ਕਹਿ ਲਓ, ਉੱਥੇ ਇਹਨੇ ਐਡਮਿਸ਼ਨ ਲਈ ਹੈ।
ਉਸ ਤੋਂ ਬਾਅਦ ਡਿਗਰੀ ਕਰਨ ਤੋਂ ਬਾਅਦ ਜਾਂ ਕੋਰਸ ਕਰਨ ਤੋਂ ਬਾਅਦ ਜਦੋਂ ਇਹ ਵਾਪਸ ਆਇਆ ਤੇ ਉੱਨੀ ਸੌ ਇਕਾਹਠ ਦੇ ਵਿੱਚ ਪਿਤਾ ਨੇ ਸ਼ਿਵ ਨੂੰ ਪਟਵਾਰੀ ਦੀ ਨੌਕਰੀ ਤੇ ਲਗਾ ਦਿੱਤਾ। ਪਰ ਨੌਕਰੀ ਬਹੁਤਾ ਚਿਰ ਨਹੀਂ ਕੀਤੀ, ਨੌਕਰੀ ਜਿਹੜੀ ਹੈ ਉਹ ਛੱਡ ਦਿੱਤੀ। ਉੱਨੀ ਸੌ ਇਕਾਹਠ ਤੋਂ ਲੈ ਕੇ ਉੱਨੀ ਸੌ ਛਿਆਹਠ ਤੱਕ ਸ਼ਿਵ ਜਿਹੜਾ ਹੈ ਬਿਲਕੁਲ ਬੇਰੁਜ਼ਗਾਰ ਰਿਹਾ। ਉਹਦੇ ਦੌਰਾਨ ਇਹ ਆਪਣੇ ਕਵੀ ਸੰਮੇਲਨਾਂ ਦੇ ਵਿੱਚ ਜਾਂਦਾ, ਕੁਛ ਕਵਿਤਾਵਾਂ ਬੋਲਦਾ, ਕੁਝ ਉਹਨਾਂ ਦਾ ਮਿਹਨਤਾਨਾ ਮਿਲਦਾ, ਕੁਛ ਕਿਤਾਬਾਂ ਜਿਹੜੀਆਂ ਛਪੀਆਂ ਸੀਗੀਆਂ ਉਹਨਾਂ ਦੀ ਰਿਐਲਿਟੀ ਆਉਂਦੀ ਔਰ ਇਹ ਬੰਦਾ ਆਪਣਾ ਗੁਜ਼ਾਰਾ ਕਰਦਾ। ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਸ਼ਿਵ ਨੇ ਐਸ ਬੀ ਆਈ ਦੀ ਬਟਾਲੇ ਬ੍ਰਾਂਚ ਦੇ ਵਿੱਚ ਨੌਕਰੀ ਕਰ ਲਈ ਜੀ ਔਰ ਪੰਜ ਫਰਵਰੀ ਉੱਨੀ ਸੌ ਸਤਾਹਠ ਨੂੰ ਫਿਰ ਇਹਦਾ ਵਿਆਹ ਹੋ ਜਾਂਦਾ ਹੈ। ਵਿਆਹ ਹੁੰਦਾ ਜੀ ਅਰੁਣਾ ਨਾਮ ਦੀ ਲੜਕੀ ਦੇ ਨਾਲ, ਜਿਹੜੀ ਕਿ ਡਿਸਟ੍ਰਿਕਟ ਗੁਰਦਾਸਪੁਰ ਦਾ ਪਿੰਡ ਕੀੜੀ ਮੰਗਿਆਲ ਦੀ ਸੀਗੀ। ਔਰ ਸ਼ਾਦੀਸ਼ੁਦਾ ਜੀਵਨ ਬਹੁਤ ਵਧੀਆ ਲੰਘਿਆ ਇਹਨਾਂ ਦਾ। ਦੋ ਬੱਚੇ, ਮਿਹਰਬਾਨ ਬਟਾਲਵੀ ਪੁੱਤਰ ਔਰ ਧੀ ਜਿਹੜੀ ਪੂਜਾ। ਉੱਨੀ ਸੌ ਅਠਾਹਠ ਦੇ ਵਿੱਚ ਸ਼ਿਵ ਕੁਮਾਰ ਜੀ ਨੇ ਇਹ ਐਸ ਬੀ ਆਈ ਦੀ ਮਤਲਬ ਕਰਮਚਾਰੀ ਦੇ ਤੌਰ ਤੇ ਚੰਡੀਗੜ੍ਹ ਪੋਸਟਡ ਹੋ ਗਏ ਨੇ। ਕਹਿੰਦੇ ਨੇ ਕਿ ਬੈਜਨਾਥ ਪੜ੍ਹਦਿਆਂ ਦੀ ਗੱਲ ਹੈ ਜੀ, ਬੈਜਨਾਥ ਕੋਲ ਮੇਲਾ ਲੱਗਾ, ਮੇਲੇ ਦੇ ਵਿੱਚ ਇਹਨੂੰ ਇੱਕ ਲੜਕੀ ਮਿਲੀ ਮੈਨਾ ਨਾਮ ਦੀ। ਸ਼ਿਵ ਲੜਕੀ ਨੂੰ ਮਿਲ ਕੇ ਉਹਦੇ ਸੁਪਨਿਆਂ ਦੇ ਵਿੱਚ ਹੀ ਰਹਿਣ ਲੱਗ ਪਿਆ। ਪਰ ਜਦੋਂ ਜਾ ਕੇ ਇਹਨੇ ਕੁਛ ਚਿਰ ਬਾਅਦ ਉਹ ਲੜਕੀ ਦੇ ਪਿੰਡ ਗਿਆ ਜਾਂ ਉਹਦੇ ਸ਼ਹਿਰ ਜਾ ਕੇ, ਉਹਦੇ ਜੱਦੀ ਪੁਸ਼ਤੀ ਸ਼ਹਿਰ ਜਾ ਕੇ ਉਹਦਾ ਘਰ ਲੱਭਿਆ, ਉਹਦਾ ਮੁਹੱਲਾ ਲੱਭਿਆ, ਉਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਦੋ ਦਿਨ ਪਹਿਲਾਂ ਹੀ ਉਹ ਕੁੜੀ ਜਿਹੜੀ ਹੈ ਸਵਰਗਵਾਸ ਹੋ ਗਈ ਹੈ, ਮਤਲਬ ਚੜ੍ਹਾਈ ਕਰ ਗਈ ਹੈ ਜੀ। ਧੱਕਾ ਲੱਗਾ ਆਸ਼ਿਕ ਨੂੰ, ਵਾਪਸ ਫਿਰ ਆਪਣੀਆਂ ਕਵਿਤਾਵਾਂ ਦੇ ਵਿੱਚ ਕਾਫੀ ਚਿਰ ਰੁੱਝਾ ਰਿਹਾ ਔਰ ਉੱਥੇ ਸ਼ਿਵ ਨੇ ਇੱਕ ਇਲਾਹੀ ਮੈਨਾਂ ਨਾਮ ਦਾ ਇੱਕ ਕਿਤਾਬ ਲਿਖੀ ਹੈ ਜੀ। ਉਸ ਕਿਤਾਬ ਦੇ ਵਿੱਚ ਕਾਫੀ ਕਵਿਤਾਵਾਂ ਸੀਗੀਆਂ ਜਾਂ ਕਹਿ ਲਓ ਕਿ ਇਹੋ ਜਿਹਾ ਉਹਨੇ ਉਹ ਕਾਵਿ ਰਚਨਾ ਕੀਤੀ ਹੈ ਜਿਸ ਦੇ ਸ਼ਬਦ ਜਿਹੜੇ ਅਗਲੀਆਂ ਆਉਣ ਵਾਲੀਆਂ ਕਵਿਤਾਵਾਂ ਦੇ ਵਿੱਚ ਵੀ ਉਹਨੇ ਕਾਫੀ ਯੂਜ਼ ਕੀਤੇ ਨੇ। ਉਸ ਤੋਂ ਬਾਅਦ ਜਿਹੜਾ ਦੂਸਰਾ ਇਹਦਾ ਪਿਆਰ ਸੀਗਾ, ਦੂਸਰਾ ਸੀਗਾ ਜੀ ਗੁਰਬਖਸ਼ ਸਿੰਘ ਪ੍ਰੀਤ ਲੜੀ ਜਿਹੜੇ ਨੇ ਉਹਨਾਂ ਦੀ ਧੀ ਦੇ ਨਾਲ, ਪਰ ਉਹ ਵੀ ਵਿਆਹ ਕਰਵਾ ਕੇ ਵੈਨੇਜ਼ੁਲਾ ਚਲੀ ਗਈ।
ਇਹਨੂੰ ਨਾ ਮਿਲੀ। ਆਖਦੇ ਨੇ ਕਿ ਉਸ ਦੇ ਘਰ ਜਦੋਂ ਪਹਿਲੀ ਔਲਾਦ ਹੋਈ ਤਾਂ ਸ਼ਿਵ ਨੇ ਇੱਕ ਕਵਿਤਾ ਲਿਖੀ ਜੀ। ਕਵਿਤਾ ਦਾ ਨਾਂ ਸੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਤੁਸੀਂ ਸਾਰਿਆਂ ਨੇ ਸੁਣੀ ਹੋਏਗੀ। ਕਵਿਤਾਵਾਂ ਦਾ ਸਿਖਰ ਕਹਿ ਲਓ ਜਾਂ ਪ੍ਰੇਮ ਭਿੱਜੀ ਕਵਿਤਾ ਦਾ ਸਿਖਰ ਕਹਿ ਲਓ, ਉਹ ਸੀਗਾ। ਕਹਿੰਦੇ ਨੇ ਕਿ ਉਹ ਜਿੰਨੀ ਤੇ ਪੰਜਾਬੀ ਦੇ ਵਿੱਚ ਕਵਿਤਾ ਸੁਣੀ ਹੈ, ਉਹਦਾ ਟਰਾਂਸਲੇਟ ਕੀਤੀ ਹੈ ਜੀ ਇੰਗਲਿਸ਼ ਦੇ ਵਿੱਚ, ਓਨੀ ਹੀ ਖੂਬਸੂਰਤ ਕਵਿਤਾ ਉਹਦੇ ਵਿੱਚ ਲੱਗਦੀ ਹੈ। ਸ਼ਿਵ ਦੀਆਂ ਕਵਿਤਾਵਾਂ ਨੂੰ ਨੁਸਰਤ ਫਤਿਹ ਅਲੀ ਖਾਨ, ਗੁਲਾਮ ਅਲੀ ਖਾਨ, ਆਸਾ ਸਿੰਘ ਮਸਤਾਨਾ ਜਾਂ ਜਗਜੀਤ ਸਿੰਘ ਵਰਗੇ ਮਹਾਨ ਕਲਾਕਾਰਾਂ ਨੇ ਆਪਣੀ ਆਵਾਜ਼ ਦੇ ਵਿੱਚ ਗਾਇਆ। ਉੱਨੀ ਸੌ ਬਹੱਤਰ ਦੇ ਵਿੱਚ ਸ਼ਿਵ ਨੇ ਸ਼ਿਵ ਨੂੰ ਡਾਕਟਰ ਗੋਪਾਲਪੁਰੀ ਤੇ ਉਹਨਾਂ ਦੀ ਧਰਮ ਪਤਨੀ ਹੈ ਜੀ ਕੈਲਾਸ਼ਪੁਰੀ, ਉਹਦੇ ਸੱਦੇ ਤੇ ਸ਼ਿਵ ਇੰਗਲੈਂਡ ਗਿਆ ਹੈ। ਕਹਿੰਦੇ ਨੇ ਇੰਗਲੈਂਡ ਪਹੁੰਚਣ ਤੋਂ ਪਹਿਲਾਂ ਸ਼ਿਵ ਦੀ ਮਸ਼ਹੂਰੀ ਉੱਥੇ ਪਹੁੰਚ ਚੁੱਕੀ ਸੀਗੀ। ਉੱਥੋਂ ਦੀਆਂ ਅਖਬਾਰਾਂ ਨੇ ਉਹਦੇ ਆਉਣ ਦਾ ਐਲਾਨ ਕੁਛ ਚਿਰ ਪਹਿਲਾਂ ਹੀ ਕਰ ਦਿੱਤਾ ਸੀਗਾ। ਉਹਦੇ ਸਨਮਾਨ ਦੇ ਵਿੱਚ ਉੱਥੇ ਕਈ ਪ੍ਰੋਗਰਾਮ ਹੋਏ, ਕਈ ਕਵੀ ਦਰਬਾਰ ਹੋਏ ਔਰ ਆਪਣੇ ਟਾਈਮ ਦੇ ਪ੍ਰਸਿੱਧ ਕਵੀ ਜਿਹੜੇ ਨੇ ਸੰਤੋਖ ਸਿੰਘ ਧੀਰ ਲਾ ਲਓ, ਕੁਲਦੀਪ ਤੱਖਰ ਹੋ ਗਏ ਔਰ ਤਰਸੇਮ ਪੁਰੇਵਾਲ ਵਰਗੇ ਜਿਹੜੇ ਪ੍ਰਸਿੱਧ ਕਵੀ ਸੀਗੇ, ਇਹ ਉਹਨਾਂ ਸਮਾਗਮਾਂ ਦੇ ਵਿੱਚ ਗਏ ਨੇ। ਉਸ ਸਮੇਂ ਦੇ ਪ੍ਰਸਿੱਧ ਕਲਾਕਾਰ ਸੋਭਾ ਸਿੰਘ ਜਿਹੜੇ ਨੇ ਉਹ ਆਪਣੇ ਖਰਚੇ ਤੇ ਇੰਗਲੈਂਡ ਗਏ ਸਿਰਫ ਕਵ ਸ਼ਿਵ ਨੂੰ ਮਿਲਣ ਲਈ ਔਰ ਉਹਦੀਆਂ ਕਵਿਤਾਵਾਂ ਸੁਣਨ ਦੇ ਲਈ। ਜਿਹੜੇ ਕਹਿੰਦੇ ਨੇ ਇੰਗਲੈਂਡ ਦੇ ਅਖਬਾਰ ਸੀਗੇ ਜਾਂ ਟੀ ਵੀ ਸੀਗੇ, ਉਹ ਉਹਦੇ ਸਾਰੇ ਦਿਨ ਦੇ ਰੁਝੇਵੇਂ ਜਿਹੜੇ ਸੀਗੇ ਉਹ ਦੱਸਦੇ ਸੀਗੇ ਕਿ ਅੱਜ ਜਿਹੜਾ ਪੰਜਾਬੀ ਸ਼ਾਇਰ ਆਇਆ ਹੋਇਆ ਉਹਦੇ ਆਹ ਰੁਝੇਵੇਂ ਨੇ, ਆਹ ਉਹਦੇ ਹਿਸਾਬ ਕਿਤਾਬ ਹੈ। ਬੀ ਬੀ ਸੀ ਨਿਊਜ਼ ਜਿਹੜੇ ਨੇ ਜਾਂ ਬੀ ਬੀ ਸੀ ਟੀ ਵੀ ਨੇ, ਉਹਨਾਂ ਨੇ ਉਹਨਾਂ ਦੀ ਇੰਟਰਵਿਊ ਲਈ। ਇਸ ਇੰਗਲੈਂਡ ਦੀ ਯਾਤਰਾ ਨੇ ਸ਼ਿਵ ਦੀ ਸਿਹਤ ਖਰਾਬ ਕਰ ਦਿੱਤੀ। ਉੱਥੋਂ ਦੇ ਲੋਕਾਂ ਨੂੰ ਸ਼ਿਵ ਮਿਲਿਆ ਤੇ ਜ਼ਰੂਰ, ਪਰ ਇਹਦੀ ਸਿਹਤ ਤੇ ਬੜਾ ਬੁਰਾ ਪ੍ਰਭਾਵ ਪਿਆ। ਕਹਿੰਦੇ ਨੇ ਕਿ ਸ਼ਿਵ ਰਾਤ ਦੋ ਤਿੰਨ ਵਜੇ ਤੱਕ ਆਪਣੇ ਪ੍ਰਸ਼ੰਸਕਾਂ ਨੂੰ ਮਿਲਦਾ, ਆਪਣੇ ਚਾਹਣ ਵਾਲਿਆਂ ਨੂੰ ਮਿਲਦਾ ਤੇ ਦੋ ਘੰਟੇ ਵੱਧ ਤੋਂ ਵੱਧ ਸੌਂਦਾ। ਉਸ ਤੋਂ ਬਾਅਦ ਉੱਠਦਾ, ਦੋ ਚਾਰ ਪੈਗ ਲਾਉਂਦਾ ਤੇ ਸਾਰੇ ਦਿਨ ਲਈ ਫਿਰ ਰੈਡੀ ਹੋ ਜਾਂਦਾ। ਸਤੰਬਰ ਉੱਨੀ ਸੌ ਬਹੱਤਰ ਨੂੰ ਸ਼ਿਵ ਇੰਗਲੈਂਡ ਤੋਂ ਵਾਪਸ ਆਇਆ ਹੈ ਔਰ ਵਾਪਸ ਜਦੋਂ ਨੂੰ ਆਇਆ ਹੈ, ਇਹਨਾਂ ਦੀ ਸਿਹਤ ਜਿਹੜੀ ਹੈ ਉਹ ਬਹੁਤ ਗਿਰਾਵਟ ਵੱਲ ਚਲੀ ਗਈ ਸੀਗੀ, ਬਿਮਾਰ ਹੋ ਗਏ ਜ਼ਿਆਦਾ। ਉੱਥੋਂ ਇੰਗਲੈਂਡ ਤੋਂ ਆ ਕੇ ਸ਼ਿਵ ਨੇ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਦਾ ਵਿਰੋਧ ਕਰਦੇ ਸੀਗੇ, ਜਿਹੜੇ ਕਹਿੰਦੇ ਸੀਗੇ ਕਿ ਸ਼ਿਵ ਚੰਗਾ ਨਹੀਂ ਲਿਖਦਾ ਜਾਂ ਇਹ ਜ਼ਿਆਦਾ ਮਤਲਬ ਕਿ ਬਿਰਹਾ ਦੇ ਗੀਤ ਲਿਖਦਾ ਹੈ, ਉਹਨਾਂ ਦਾ ਵਿਰੋਧ ਕਰਦੇ ਸੀਗੇ, ਉਹਨਾਂ ਬਾਰੇ ਖੁੱਲ੍ਹ ਕੇ ਬੋਲਣਾ ਸ਼ੁਰੂ ਕੀਤਾ। ਪਹਿਲਾਂ ਇਹ ਨਹੀਂ ਸੀ ਕਰਦੇ, ਕਹਿੰਦੇ ਬੋਲਦੇ ਨਹੀਂ ਸੀਗੇ ਹੁੰਦੇ। ਆਪਣੀਆਂ ਕਵਿਤਾਵਾਂ ਦੀ ਜਿਹੜੀ ਇਹਨਾਂ ਦੀ ਬੇਲੋੜੀ ਚਰਚਾ ਜੀ ਕਰਦੇ ਸੀਗੇ ਉਹ ਲੋਕ, ਉਹਨਾਂ ਨੂੰ ਜਵਾਬ ਦੇਣ ਲੱਗ ਪਏ।
ਪਰ ਸਿਹਤ ਸਾਥ ਨਹੀਂ ਸੀ ਦੇ ਰਹੀ ਔਰ ਜ਼ਿਆਦਾ ਬਿਮਾਰ ਹੋ ਗਏ। ਅਖੀਰ ਪਤਨੀ ਅਰੁਣਾ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਸੋਲਾਂ ਸੈਕਟਰ ਦੇ ਇੱਕ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੱਤਾ ਜੀ, ਐਡਮਿਟ ਕਰਵਾ ਦਿੱਤਾ। ਪਰ ਸ਼ਿਵ ਹਸਪੀਟਲ ਦੇ ਵਿੱਚ ਮਰਨਾ ਨਹੀਂ ਸੀ ਚਾਹੁੰਦਾ। ਡਾਕਟਰਾਂ ਦੇ ਮਤਲਬ ਬਹੁਤ ਸਮਝਾਉਣ ਦੇ ਬਾਵਜੂਦ ਵੀ ਸ਼ਿਵ ਉੱਥੋਂ ਨਿਕਲਿਆ ਹੈ ਔਰ ਆਪਣੇ ਬਟਾਲੇ ਦੇ ਜੱਦੀ ਘਰ ਦੇ ਵਿੱਚ ਆ ਗਿਆ। ਕੁਛ ਚਿਰ ਉੱਥੇ ਰਹੇ ਨੇ। ਉੱਥੇ ਰਹਿਣ ਤੋਂ ਬਾਅਦ ਸ਼ਿਵ ਸ਼ਿਵ ਦੀ ਇੱਛਾ ਅਨੁਸਾਰ ਉਹਨਾਂ ਨੂੰ ਉਹਨਾਂ ਦੇ ਸਹੁਰੇ ਪਿੰਡ ਕੀਰੀ ਮੰਗਿਆਲ ਜਿਹੜਾ ਪਿੰਡ ਹੈ ਜੀ, ਉੱਥੇ ਲੈ ਗਏ ਨੇ। ਥੋੜ੍ਹੀ ਦੇਰ ਉੱਥੇ ਰਹੇ ਨੇ ਔਰ ਛੇ ਮਈ ਉੱਨੀ ਸੌ ਤਿਹੱਤਰ ਦੀ ਸਵੇਰ ਨੂੰ ਸ਼ਿਵ ਜਿਹੜਾ ਹੈ ਇਸ ਦੁਨੀਆ ਨੂੰ ਛੱਡ ਕੇ ਚਲੇ ਗਿਆ। ਮਹਾਨ ਕਵੀ, ਮਹਾਨ ਸ਼ਾਇਰ ਹੈ, ਜਿਹਨੂੰ ਅੱਜ ਵੀ ਦੁਨੀਆ ਸੁਣਦੀ ਹੈ, ਜਿਹਦੇ ਅੱਜ ਵੀ ਕਵਿਤਾਵਾਂ ਪੜ੍ਹੀਏ ਤੇ ਜਿਹੜਾ ਬੰਦਾ ਇੱਕ ਵਾਰੀ ਸੁਣਨ ਲੱਗ ਪਏ ਤੇ ਉਹ ਫਿਰ ਉਹਦੇ ਜੋਗਾ ਹੀ ਹੋ ਕੇ ਰਹਿ ਜਾਂਦਾ ਹੈ। ਇਹਨਾਂ ਦੀਆਂ ਕੁਛ ਕਵਿਤਾਵਾਂ ਜਿਹੜੀਆਂ ਜੀ, ਪੀੜਾਂ ਦਾ ਪਰਾਗਾ, ਲਾਜਵੰਤੀ, ਮੈਨੂੰ ਵਿਦਾ ਕਰੋ, ਦਰਦਮੰਦਾਂ ਦੀ ਆਹੀ, ਵਿਦਾ ਕਰੋ, ਬਿਰਹਾ ਦਾ ਸੁਲਤਾਨ, ਮੈਂ ਅਤੇ ਮੈਂ, ਇੱਕ ਆਰਤੀ, ਇਹ ਇਹਨਾਂ ਦੀਆਂ ਪ੍ਰਸਿੱਧ ਕਵਿਤਾਵਾਂ। ਔਰ ਇੱਕ ਇਹਨਾਂ ਦਾ ਇਹਨਾਂ ਸ਼ਿਵ ਨੇ ਲਿਖਿਆ ਸੀਗਾ ਜੀ ਲੂਣਾ ਨਾਮ ਦਾ ਨਾਟਕ, ਜਿਹੜਾ ਕਿ ਸਿਖਰ ਹੈ ਜੀ। ਤੁਹਾਨੂੰ ਮੌਕਾ ਮਿਲੇ ਤੇ ਉਹ ਪੜ੍ਹੋ, ਮੈਂ ਇੱਕ ਦੋ ਵਾਰੀ ਪੜ੍ਹਿਆ ਹੈ। ਉੱਨੀ ਸੌ ਇਕਾਹਠ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ ਔਰ ਇਸੇ ਨਾਵਲ ਨੇ ਉਹਨਾਂ ਨੂੰ ਸਾਹਿਤ ਅਕਾਦਮਿਕ ਪੁਰਸਕਾਰ ਜਿਹੜਾ ਹੈ ਉਹ ਵੀ ਦਵਾਇਆ। ਔਰ ਇਸ ਦੇ ਵਿੱਚ ਇਹਨਾਂ ਨੇ ਲੂਣਾ ਦਾ ਚਰਿੱਤਰ ਤੇ ਜਿਹੜੇ ਦਾਗ ਲੱਗੇ ਸੀਗੇ ਉਸ ਦੇ ਲਈ ਸਮਾਜ ਨੂੰ ਜ਼ਿੰਮੇਵਾਰ ਠਹਿਰਾ ਕੇ ਤੇ ਸਮਾਜ ਨੂੰ ਦੱਸਿਆ ਹੈ। ਬਹੁਤ ਸੋਹਣਾ ਇਹ ਨਾਵਲ ਹੈ, ਪੜ੍ਹਨ ਯੋਗ ਹੈ। ਇਹ ਸੀ ਜੀ ਮਹਾਨ ਸ਼ਾਇਰ ਜਿਹੜੇ ਨੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਜ਼ਿੰਦਗੀ ਦੇ ਕੁਛ ਹਿੱਸੇ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।